ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਾਮਰੇਡ ਗੁਰਮੀਤ ਸਿੰਘ ਤਿਮੋਵਾਲ, ਜਮਹੂਰੀ ਕਿਸਾਨ ਸਭਾ ਸੂਬਾ ਕਮੇਟੀ ਮੈਂਬਰ। ਅੱਜ ਬੜੀ ਖੁਸ਼ੀ ਦੀ ਗੱਲ ਆ, ਜਿਹੜਾ ਮੋਰਚਾ ਅਸੀਂ ਫਲਾਈਓਵਰ ਬਣਾਉਣ ਲਈ ਲਾਇਆ ਸੀਗਾ, ਸਾਡੇ ਕੋਲ ਉੱਨੀ ਨਵੰਬਰ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਇਸ ਰਈਆ ਸ਼ਹਿਰ ਦੇ ਨਿਵਾਸੀ ਦੁਕਾਨਦਾਰ ਇਕੱਠੇ ਹੋ ਕੇ ਆਏ ਤੇ ਉਹਨਾਂ ਨੇ ਸਾਡੇ ਨਾਲ ਸਾਨੂੰ ਬੇਨਤੀ ਕੀਤੀ, ਕਿਉਂਕਿ ਪਹਿਲਾਂ ਆਪਾਂ ਜਿਹੜਾ ਤਿੰਨ ਸ- ਅ, ਅ, ਤੇਰਾਂ ਮਹੀਨੇ ਜਿਹੜਾ ਦਿੱਲੀ ਦੇ ਵਿੱਚ ਯੁੱਧ ਕੀਤਾ ਸੀ, ਉੱਥੋਂ ਵੀ ਕਾਮਯਾਬੀ ਕਰਕੇ ਆਏ ਤੇ ਉੱਨੀ ਤਰੀਕ ਨੂੰ ਅਸੀਂ ਉਹਦੀ ਸਾਲਗਿਰਹ ਮਨਾ ਰਹੇ ਸੀ ਤੇ ਸਾਡੇ ਕੋਲ ਰਈਏ ਤੋਂ ਸਾਥੀ ਆਏ, ਉਹਨਾਂ ਨੇ ਸਾਡੇ ਗਾੜੀ ਬੇਨਤੀ ਕੀਤੀ ਵੀ ਆਪਾਂ ਸਾਰੇ ਇਕੱਠੇ ਹੋ ਕੇ ਜਿਹੜਾ ਇਹ ਮਿੱਟੀ ਵਾਲਾ ਪੁਲ ਜਿਹੜਾ ਇਹ ਨਹੀਂ ਬਣਨ ਦੇਣਾ ਤੇ ਸਾਡੇ ਨਾਲ ਤੁਸੀਂ ਜਿਹੜਾ ਉਹ ਸਾਡਾ ਸਾਥ ਦਿਓ। ਅਸੀਂ ਫਿਰ ਇੱਕੀ ਤਰੀਕ ਨੂੰ ਜਿਹੜਾ ਇੱਕੀ ਨਵੰਬਰ ਨੂੰ ਇੱਥੇ ਮੋਰਚਾ ਜਿਹੜਾ ਲਾਤਾ ਤੇ ਜਿਹੜਾ ਕੰਮ ਮਿੱਟੀ ਵਾਲਾ ਪੁਲ ਬਣਾ ਰਹੇ ਸੀ, ਅਸੀਂ ਉਹਨੂੰ ਡੱਕ ਪਾਤੀ ਤੇ ਅਸੀਂ ਬੜੀ ਤਗੜੀ ਮੰਗ ਕੀਤੀ ਵੀ ਇਹ ਜਿਹੜਾ ਵਾ ਪੁਲ ਇਹ ਨਹਿਰ ਤੱਕ ਜਿਹੜਾ ਉਹ ਅਹ, ਅਹ, ਪਿੱਲਰਾਂ ਤੇ ਬਣਨਾ ਚਾਹੀਦਾ। ਸੋ ਅਸੀਂ ਤਿੰਨ ਸਾਲ ਸੰਘਰਸ਼ ਨੂੰ ਸਾਨੂੰ ਹੋ ਗਏ ਆ ਤੇ ਜਿਹੜਾ ਸਰਕਾਰ ਨੇ ਅਹ, ਉਹ ਜਿਹੜਾ ਸਾਡੀ ਮੰਗ ਨੂੰ ਮਨਜ਼ੂਰ ਕਰ ਲਿਆ। ਲੋਕਾਂ ਨੇ ਜਿਹੜਾ ਸੰਘਰਸ਼ ਕੀਤਾ ਸੀ ਉਹਨੂੰ ਬੂਰ ਮਿਲਿਆ। ਜੋ ਵੀ ਆਪਾਂ ਸੰਘਰਸ਼ ਤੋਂ ਬਿਨਾਂ ਸਾਨੂੰ ਪਤਾ ਕੁਝ ਨਹੀਂ ਬਣਦਾ। ਜੇ ਦਿੱਲੀ ਲੜੇ ਸਾਂ ਤੇ ਉੱਥੇ ਕਾਮਯਾਬੀ ਹੋਈ, ਜੇ ਸਾਡੇ ਵੱਡੇ ਸ- ਲੜੇ ਗੁਰੂ ਸਾਹਿਬ, ਉਹਨਾਂ ਨੇ ਇੱਥੋਂ ਮੁਗਲਾਂ ਦਾ ਨਾਸ਼ ਕੀਤਾ ਤੇ ਬਾਅਦ ਚ ਅੰਗਰੇਜ਼ ਆਂਦੇ ਸੀ ਲੋਕ ਨਹੀਂ ਨਿਕਲਣੇ ਤੇ ਅੰਗਰੇਜ਼ ਵੀ ਆਪਣੇ ਭਗਤ ਹੋਣਾ ਗਦਰੀ ਬਾਬਿਆਂ ਨੇ ਕੱਢ ਕੇ ਵਿਖਾਏ। ਸੋ ਇਸੇ ਤਰ੍ਹਾਂ ਬੜੇ ਲੋਕ ਆ ਜਿਹੜੇ ਪਛਾਣ ਖਿੱਚੂ ਆ, ਕਈ ਕਹਿੰਦੇ ਸੀ ਇਹ ਕੁਝ ਨਹੀਂ ਬਣਨਾ, ਪਰ ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਜਿਹੜਾ ਅਸੀਂ ਇਸ ਅਹ, ਪੁਲ ਦੀ ਖੁਸ਼ੀ ਦੇ ਵਿੱਚ ਜਿਹੜਾ ਪੰਜ ਤਰੀਕ ਨੂੰ ਅਖੰਡ ਪਾਠ ਸਾਹਿਬ ਜੀ ਦਾ ਭੋਗ ਪਾ ਕੇ ਉੱਥੇ ਲੋਕਾਂ ਦੇ ਨਾਲ ਜਿਹੜਾ ਖੁਸ਼ੀ ਸਾਂਝੀ ਕਰਾਂਗੇ। ਇਹਨਾਂ ਬੇਨਤੀਆਂ ਨਾਲ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।